ਮਨ ਸਿਉ ਜੂਝ ਮਰੇ ਪ੍ਰਭ ਪਾਏ, ਮਨਸਾ ਮਨੇ ਸਮਾਏ। ਮਹਾਰਾਜ ਕਹਿੰਦੇ ਨਾ, ਜਿਹੜਾ ਜੀਵ ਆਪਣੇ ਮਨ ਨਾਲ ਤਕੜਾ ਟਾਕਰਾ ਕਰਕੇ ਹਉਮੈ ਵੱਲੋਂ ਮਰ ਜਾਂਦਾ ਹੈ, ਭਾਵ ਹਉਮੈ ਨੂੰ ਮੁਕਾ ਲੈਂਦਾ ਹੈ, ਮਨ ਦੇ ਫੁਰਨੇ ਨੂੰ ਮਨ ਦੇ ਅੰਦਰ ਹੀ ਪ੍ਰਭੂ ਦੀ ਯਾਦ ਵਿੱਚ ਲੀਨ ਕਰ ਦਿੰਦਾ ਹੈ, ਉਹ ਪ੍ਰਭੂ ਨੂੰ ਲੱਭ ਲੈਂਦਾ ਹੈ। ਇੱਥੋਂ ਤੱਕ ਆਪਾਂ ਕੱਲ੍ਹ ਵਿਚਾਰ ਕੀਤੀ ਸੀ ਤੇ ਅੱਜ ਅਗਲਾ ਸ਼ਬਦ ਆ ਜਿਹੜਾ, ਨਾਨਕ ਕਿਰਪਾ ਕਰੇ ਜਗ ਜੀਵਨ, ਸਹਿਜ ਭਾਏ ਲਿਵ ਲਾਏ। ਮਹਾਰਾਜ ਕਹਿੰਦੇ, ਹੇ ਨਾਨਕ, ਜਗਤ ਦਾ ਜੀਵਨ ਪ੍ਰਭੂ ਜਿਸ ਮਨੁੱਖ ਉੱਤੇ ਮਿਹਰ ਕਰਦਾ ਹੈ, ਉਹ ਅਡੋਲ ਚਿੱਤ ਰਹਿ ਕੇ ਪ੍ਰਭੂ ਚਰਨਾਂ ਵਿੱਚ ਜੁੜਿਆ ਰਹਿੰਦਾ ਹੈ। ਆਸਾ ਮਹੱਲਾ ਪਹਿਲਾ। ਇਹ ਅਗਲਾ ਸ਼ਬਦ ਆ ਜੀ। ਮਹਾਰਾਜ ਕਹਿੰਦੇ, ਕਿਸ ਕੋ ਕਹੇ ਸੁਣਾਵੇ, ਕਿਸ ਕੋ ਕਿਛ ਸਮਝਾਵੇ ਸਮਝ ਰਹੇ। ਗਹਿਰ ਗੰਭੀਰ ਪ੍ਰਭੂ ਨੂੰ ਸਿਮਰਿਆਂ, ਸਿਮਰਨ ਕਰਨ ਵਾਲਾ ਵੀ ਗੰਭੀਰ ਸੁਭਾਅ ਵਾਲਾ ਹੋ ਜਾਂਦਾ ਹੈ। ਉਸ ਦੇ ਅੰਦਰ ਦਿਖਾਵਾ ਤੇ ਹੋਸਾਪਨ ਨਹੀਂ ਰਹਿੰਦਾ। ਜੋ ਮਨੁੱਖ ਗਹਿਰ ਗੰਭੀਰ ਨੂੰ ਸਿਮਰ ਕੇ ਗਿਆਨਵਾਨ ਹੋ ਜਾਂਦੇ ਹਨ, ਉਹ ਆਪਣਾ ਆਪ ਨਾ ਕਿਸੇ ਨੂੰ ਦੱਸਦੇ ਹਨ, ਨਾ ਸੁਣਦੇ ਹਨ, ਨਾ ਸਮਝਦੇ ਹਨ। ਅੱਗੇ ਮਹਾਰਾਜ ਦੱਸਦੇ ਨੇ, ਕਿਸੇ ਪੜਾਵੇ ਪੜ ਗੁਣ ਬੂਝੇ, ਸਤਿਗੁਰ ਸ਼ਬਦ ਸੰਤੋਖ। ਜੋ ਮਨੁੱਖ ਗਹਿਰ ਗੰਭੀਰ ਦੀਆਂ ਸਿਫਤਾਂ ਪੜ੍ਹ ਕੇ, ਵਿਚਾਰ ਕੇ ਜੀਵਨ ਭੇਤ ਨੂੰ ਸਮਝ ਲੈਂਦਾ ਹੈ ਜਾਂ ਸਮਝ ਲੈਂਦੇ ਹਨ, ਉਹ ਆਪਣੀ ਵਿੱਦਿਆ ਦਾ ਦਿਖਾਵਾ ਨਹੀਂ ਕਰਦੇ। ਗੁਰੂ ਦੇ ਸ਼ਬਦ ਵਿੱਚ ਜੁੜ ਕੇ ਹੋਸਾਪਨ ਤਿਆਗ ਕੇ ਉਹ ਸੰਤੋਖ ਵਿੱਚ ਜੀਵਨ ਬਤੀਤ ਕਰਦੇ ਹਨ। ਐਸਾ ਗੁਰਮਤਿ ਰਮਤ ਸਰੀਰਾ। ਹੇ ਮੇਰੇ ਮਨ, ਗੁਰੂ ਦੀ ਮੱਤ ਤੇ ਤੁਰ ਕੇ ਸਾਰੇ ਸਰੀਰਾਂ ਵਿੱਚ ਵਿਆਪਕ, ਗੁਰੂ ਦੀ ਮੱਤ ਤੇ ਤੁਰ ਕੇ ਸਾਰੇ ਸਰੀਰਾਂ ਵਿੱਚ ਵਿਆਪਕ ਉਹ ਅਥਾਹ ਤੇ ਵੱਡੇ ਜਿਗਰੇ ਵਾਲਾ ਹਰੀ ਦਾ ਭਜਨ ਕਰ। ਹਰ ਭਜ ਮੇਰੇ ਮਨ ਗਹਿਰ ਗੰਭੀਰਾ। ਮਹਾਰਾਜ ਕਹਿੰਦੇ, ਉਸ ਅਥਾਹ ਤੇ ਵੱਡੇ ਜਿਗਰੇ ਵਾਲੇ ਹਰੀ ਦਾ ਭਜਨ ਕਰ ਤੇ ਫੇਰ ਕੀ ਹੋਏਗਾ? ਅਨੰਤ ਤਰੰਗ ਭਗਤ ਹਰ ਰੰਗਾ। ਉਹਨਾਂ ਹਰੀ ਦਾ ਭਜਨ ਕਰਨ ਵਾਲਿਆਂ ਦੇ ਅੰਦਰ ਪ੍ਰਭੂ ਦੇ ਪਿਆਰ ਦੀਆਂ, ਪ੍ਰਭੂ ਦੀ ਭਗਤੀ ਦੀਆਂ ਅਨੇਕਾਂ ਲਹਿਰਾਂ ਉੱਠਦੀਆਂ ਰਹਿੰਦੀਆਂ ਹਨ। ਅਨਦਿਨ ਸੂਚੇ ਹਰ ਗੁਣ ਸੰਗਾ। ਜਿਹੜੇ ਮਨੁੱਖ ਹਰ ਰੋਜ਼ ਹਰ ਵੇਲੇ ਪ੍ਰਮਾਤਮਾ ਦੀ ਸਿਫਤ ਸਲਾਹ ਨਾਲ ਸਾਥ ਬਣਾਉਂਦੇ ਹਨ, ਉਹਨਾਂ ਦਾ ਜੀਵਨ ਪਵਿੱਤਰ ਹੁੰਦਾ ਹੈ। ਮਹਾਰਾਜ ਕਹਿੰਦੇ, ਮਿਥਿਆ ਜਨਮ ਸਾਕਤ ਸੰਸਾਰਾ, RAM ਭਗਤ ਜਨ ਰਹੇ ਨਿਰਾਰਾ। ਮਾਇਆ ਵੇੜੇ ਸੰਸਾਰੀ ਜੀਵ ਦਾ ਜੀਵਨ ਬੇਅਰਥ ਚਲਾ ਜਾਂਦਾ ਹੈ, ਜਿਹੜਾ ਸਦਾ ਹੀ ਮਾਇਆ ਦੇ ਬੇੜੇ 'ਚ ਸਵਾਰ ਰਹਿੰਦਾ ਹੈ। ਤੇ RAM ਭਗਤ ਜਨ ਰਹੇ ਨਿਰਾਰਾ। ਮਹਾਰਾਜ ਕਹਿੰਦੇ, ਜੋ ਮਨੁੱਖ ਪ੍ਰਮਾਤਮਾ ਦੀ ਭਗਤੀ ਕਰਦਾ ਹੈ, ਉਹ ਮਾਇਆ ਦੇ ਮੋਹ ਤੋਂ ਨਿਰਲੇਪ ਰਹਿੰਦਾ ਹੈ। ਸੂਚੀ ਕਾਇਆ ਹਰ ਗੁਣ ਗਾਇਆ। ਮਹਾਰਾਜ ਕਹਿੰਦੇ, ਹਰੀ ਦੇ ਗੁਣ ਗਾਉਂਦਾ ਜਿਹੜਾ ਮਨੁੱਖ ਹਰੀ ਦੇ ਗੁਣ ਗਾਉਂਦਾ ਹੈ, ਉਸ ਦਾ ਸਰੀਰ ਵਿਕਾਰਾਂ ਵੱਲੋਂ ਬਚਿਆ ਰਹਿ ਕੇ ਪਵਿੱਤਰ ਰਹਿੰਦਾ ਹੈ। ਆਤਮ ਚੀਨ ਰਹੇ ਲਿਵ ਲਾਇਆ। ਆਪਣੇ ਆਪ ਨੂੰ, ਆਪਣੇ ਅਸਲੇ ਨੂੰ ਪਛਾਣ ਕੇ ਉਹ ਸਦਾ ਪ੍ਰਭੂ ਚਰਨਾਂ ਵਿੱਚ ਸੁਰਤ ਜੋੜੀ ਰੱਖਦਾ ਹੈ। ਆਦਿ ਅਪਾਰ ਅਪਰੰਪਰ ਹੀਰਾ। ਉਹ ਮਨੁੱਖ ਉਸ ਪ੍ਰਭੂ ਦਾ ਰੂਪ ਹੋ ਜਾਂਦਾ ਹੈ ਜੋ ਸਭ ਦਾ ਮੁੱਢ ਹੈ, ਜੋ ਬੇਅੰਤ ਹੈ, ਜੋ ਪਰੇ ਤੋਂ ਪਰੇ ਹੈ, ਜੋ ਹੀਰੇ ਸਮਾਨ ਅਮੋਲਕ ਹੈ। ਲਾਲ ਰਤਾ ਮੇਰਾ ਮਨ ਧੀਰਾ। ਮਹਾਰਾਜ ਕਹਿੰਦੇ, ਉਸ ਦਾ ਉਹ ਮਨ ਜੋ ਪਹਿਲਾਂ ਮਮਤਾ ਦਾ ਸ਼ਿਕਾਰ ਸੀ, ਲਾਲ ਸਮਾਨ ਅਮੋਲਕ ਪ੍ਰਭੂ ਦੇ ਪਿਆਰ ਵਿੱਚ ਰੰਗਿਆ ਜਾਂਦਾ ਹੈ ਤੇ ਠਰੰਮੇ ਵਾਲਾ, ਠਰੰਮੇ ਵਾਲਾ ਹੋ ਜਾਂਦਾ ਹੈ।
ਠਰੰਮੇ ਵਾਲਾ ਹੋ ਜਾਂਦਾ ਹੈ। ਕਥਨੀ ਕਹੇ ਕਹੇ ਸੇ ਮੂਏ। ਮਹਾਰਾਜ ਕਹਿੰਦੇ ਜਿਹੜੇ ਮਨੁੱਖ ਸਿਮਰਨ ਤੋਂ ਸੱਖਣੇ ਹਨ ਤੇ ਨਿਰੀਆਂ ਜ਼ਬਾਨੀ ਜ਼ਬਾਨੀ ਹੀ ਗਿਆਨ ਦੀਆਂ ਗੱਲਾਂ ਕਰਦੇ ਹਨ, ਉਹ ਆਤਮਿਕ ਮੌਤੇ ਮਰੇ ਹੋਏ ਹਨ। ਉਹਨਾਂ ਦੇ ਅੰਦਰ ਆਤਮਿਕ ਜੀਵਨ ਨਹੀਂ ਹੈ। ਜਿਉਂਦੀਆਂ ਲਾਸ਼ਾਂ ਕਹਿ ਲਓ ਪੰਜਾਬੀ 'ਚ ਵੀ, ਜਿਉਂਦੀਆਂ ਲਾਸ਼ਾਂ, ਜਿਉਂਦਾ ਲਾਸ਼ ਹੀ ਤੁਰਿਆ ਫਿਰਦਾ ਜੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਨਹੀਂ ਸਾਂਝ ਪਾਈ ਉਹਨੇ, ਨਾਮ ਨਾਲ ਨਹੀਂ ਸਾਂਝ ਪਾਈ ਤਾਂ। ਸੋ ਪ੍ਰਭ ਦੂਰ ਨਾਹੀ ਪ੍ਰਭ ਤੂੰ ਹੈ। ਕੇਵਲ ਉਹਨਾਂ ਨੂੰ ਹੀ ਪਰਮਾਤਮਾ ਆਪਣੇ ਅਤਿ ਨੇੜੇ ਦਿਸਦਾ ਹੈ। ਉਹਨਾਂ ਮਨੁੱਖਾਂ ਵਾਸਤੇ ਹੇ ਪ੍ਰਭੂ ਹਰ ਥਾਂ ਤੂੰ ਹੀ ਤੂੰ ਵਿਆਪਕ ਹੈ, ਜਿਹੜੇ ਜਗਤ ਦੇ ਪਦਾਰਥਾਂ ਨਾਲ ਮੋਹ ਨਹੀਂ ਬਣਾਉਂਦੇ। ਸੋ ਪ੍ਰਭ ਦੂਰ ਨਾਹੀ ਪ੍ਰਭ ਤੂੰ ਹੈ। ਮਹਾਰਾਜ ਕਹਿੰਦੇ ਕੇਵਲ ਉਹਨਾਂ ਨੂੰ ਹੀ ਪਰਮਾਤਮਾ ਆਪਣੇ ਅਤਿ ਨੇੜੇ ਦਿਸਦਾ ਹੈ। ਉਹਨਾਂ ਮਨੁੱਖਾਂ ਵਾਸਤੇ ਹੇ ਪ੍ਰਭੂ ਹਰ ਥਾਂ ਤੂੰ ਹੀ ਤੂੰ ਵਿਆਪਕ ਹੈ, ਜਿਹੜੇ ਜਗਤ ਦੇ ਪਦਾਰਥਾਂ ਨਾਲ ਮੋਹ ਨਹੀਂ ਬਣਾਉਂਦੇ। ਸਭ ਜਗ ਵੇਖਿਆ ਮਾਇਆ ਛਾਇਆ। ਮਹਾਰਾਜ ਕਹਿੰਦੇ ਨੇ ਉਹਨਾਂ ਮਨੁੱਖਾਂ ਨੂੰ ਸਾਰਾ ਜਗਤ ਮਾਇਆ ਦਾ ਪਸਾਰਾ ਹੀ ਦਿਸਦਾ ਹੈ। ਨਾਨਕ ਗੁਰਮਤਿ ਨਾਮ ਧਿਆਇਆ। ਹੇ ਨਾਨਕ, ਜਿਨ੍ਹਾਂ ਨੇ ਗੁਰੂ ਦੀ ਮੱਤ ਦਾ ਆਸਰਾ ਲੈ ਕੇ ਪ੍ਰਭੂ ਦਾ ਨਾਮ ਸਿਮਰਿਆ ਹੈ ਨਾ। ਅਗਲੇ ਮਹਾਰਾਜ ਬੰਦ ਚ ਦੱਸਦੇ ਨੇ, ਆਸਾ ਮਹੱਲਾ ਪਹਿਲਾ ਤੇ ਤੁਕਾਂ। ਕੋਈ ਭੀਖ ਭਿਖਿਆ ਖਾਏ, ਕੋਈ ਰਾਜਾ ਰਿਹਾ ਸਮਾਏ। ਮਹਾਰਾਜ ਕਹਿੰਦੇ ਤੇਰਾ ਆਸਰਾ ਭੁਲਾ ਕੇ ਹੀ ਕੋਈ ਮੰਗਤਾ ਭਿੱਖਿਆ ਮੰਗ ਮੰਗ ਕੇ ਖਾਂਦਾ ਹੈ ਤੇ ਗਰੀਬੀ ਵਿੱਚ ਨਿਢਾਲ ਹੋ ਰਿਹਾ ਹੈ। ਆਪਾਂ ਕਹਿੰਦੇ ਹਾਂ ਨਾ ਮਨ ਉਦਾਸ ਜਿਹਾ ਵਾ, ਜ਼ਿਆਦਾਤਰ ਤਾਂ ਇਹੀ ਆ ਵੀ ਮੇਰਾ ਕੰਮ ਰੁਕਿਆ ਪਿਆ, ਮੈਂ ਆਹ ਕੰਮ ਕਰਨਾ ਸੀ, ਹੋ ਨਹੀਂ ਰਿਹਾ, ਸੋਚਾਂ ਸੋਚਦਾ ਰਹਿੰਦਾ ਮਨੁੱਖ। ਇੱਥੇ ਇਹੀ ਆਪਾਂ ਸਮਝਾਂਗੇ ਬਈ ਕੋਈ ਭੀਖ ਭਿੱਖਿਆ ਖਾਏ, ਕੋਈ ਰਾਜਾ ਰਿਹਾ ਸਮਾਏ। ਵੀ ਤੇਰਾ ਆਸਰਾ ਭੁਲਾ ਕੇ ਹੀ ਕੋਈ ਮੰਗਤਾ ਭਿੱਖਿਆ ਮੰਗ ਮੰਗ ਕੇ ਖਾਂਦਾ ਹੈ ਤੇ ਗਰੀਬੀ ਵਿੱਚ ਨਿਢਾਲ ਹੋ ਰਿਹਾ ਹੈ।
ਤੇ ਕੋਈ ਰਾਜਾ ਰਿਹਾ ਸਮਾਏ, ਤੈਨੂੰ ਭੁਲਾ ਕੇ ਹੀ ਕੋਈ ਮਨੁੱਖ ਰਾਜਾ ਬਣ ਕੇ ਰਾਜ ਵਿੱਚ ਮਸਤ ਹੋ ਰਿਹਾ ਹੈ। ਦੇਖੋ ਦੋਨੇ ਗੱਲਾਂ ਹੀ ਵੀ ਪ੍ਰਭੂ ਪਰਮਾਤਮਾ ਨੂੰ ਭੁਲਾਉਣ ਵਾਲਾ ਇੱਕ ਤਾਂ ਮੰਗ ਮੰਗ ਕੇ ਖਾਂਦਾ ਹੈ ਤੇ ਨਿਢਾਲ ਰਹਿੰਦਾ, ਮਨ ਉਦਾਸ ਰਹਿੰਦਾ ਉਹਦਾ। ਤੇ ਦੂਜਾ ਮਹਾਰਾਜ ਕਹਿੰਦੇ ਤੈਨੂੰ ਭੁਲਾ ਕੇ ਰਾਜਾ ਵੀ ਆਪਣੇ ਰਾਜ ਵਿੱਚ ਮਸਤ ਰਹਿੰਦਾ ਹੈ, ਵੀ ਤੈਨੂੰ ਭੁਲਾਇਆ ਹੋਇਆ ਤੇ ਹੁਣ ਮਨ ਮਰਜ਼ੀਆਂ ਕਰਦਾ। ਕਿਸ ਹੀ ਮਾਨ ਕਿਸੇ ਅਪਮਾਨ, ਢਾਹੇ ਉਸਾਰੇ ਧਰੇ ਧਿਆਨ। ਕਿਸੇ ਨੂੰ ਆਦਰ ਮਿਲ ਰਿਹਾ ਹੈ, ਉਹ ਇਸ ਆਦਰ ਵਿੱਚ ਹੰਕਾਰੀ ਹੈ। ਦੇਖੋ, ਕਿਸੇ ਨੂੰ ਤਾਂ ਆਦਰ ਮਿਲ ਰਿਹਾ, ਪਹਿਲਾਂ ਵਾਲੀ ਬੰਦ 'ਚ ਦੱਸਤਾ ਵੀ ਕੋਈ ਭਿਖਾਰੀ ਤੈਨੂੰ ਭੁੱਲਿਆ, ਤੈਨੂੰ ਭੁਲਾਇਆ ਉਹਨੇ ਮਨ 'ਚੋਂ ਤੇ ਮੰਗ ਮੰਗ ਖਾਂਦਾ ਤੇ ਨਿਢਾਲ ਰਹਿੰਦਾ। ਤੇ ਦੂਜਾ ਰਾਜਾ ਵੀ ਤੈਨੂੰ ਭੁਲਾ ਕੇ ਆਪਣੇ ਰਾਜ ਵਿੱਚ ਹੀ ਮਸਤ ਰਹਿੰਦਾ। ਵੀ ਦੋਨੇ ਹੀ ਤੇਰੀ ਯਾਦ ਨਾਲੋਂ ਟੁੱਟੇ ਹੋਏ ਆ, ਤੇਰੇ ਨਾਮ ਨਾਲੋਂ ਟੁੱਟੇ ਹੋਏ ਨੇ ਦੋਨੇ ਹੀ। ਤੇ ਆਪਣੇ ਵਿਚਾਰ ਕੀ ਹੁੰਦੇ ਆ ਆਮ, ਜਿਹੜੇ ਆਪਾਂ ਮਤਲਬ ਆ ਵੀ ਆਪਣੇ ਵਿਚਾਰ ਆਮ ਮਨੁੱਖਾਂ ਦੇ, ਵੀ ਜਿਹੜਾ ਮੰਗ ਕੇ ਖਾਂਦਾ ਨਿਢਾਲ ਰਹਿੰਦਾ, ਆਪਾਂ ਕਹਿ ਦਿੰਦੇ ਆ ਵੀ ਰੱਬ ਦੀ ਕਰੋਪੀ ਆ ਇਹਦੇ ਤੇ ਤਾਂ ਵਿਚਾਰੇ ਤੇ, ਐਂ ਜੇ ਕਹਿੰਦੇ ਆ ਨਾ। ਤੇ ਜਿਹੜਾ ਰਾਜਾ ਬਣਿਆ ਫਿਰਦਾ, ਆਪਾਂ ਕਹਿੰਦੇ ਬੜੀ ਬਖਸ਼ਿਸ਼ ਆ ਇਹਦੇ ਤੇ ਤਾਂ, ਇਹਨੂੰ ਤਾਂ ਰਾਜ ਭਾਗ ਮਿਲਿਆ, ਇਹਨੂੰ ਤਾਂ ਤਪੱਸੀ ਆ, ਤਾਂ ਤਪ ਕੀਤਾ ਇਹਨੇ ਤਾਂ। ਪਰ ਮਹਾਰਾਜ ਕਹਿੰਦੇ ਦੋਨੇ ਪ੍ਰਭੂ ਪਰਮਾਤਮਾ ਨਾਲੋਂ ਟੁੱਟੇ ਹੋਏ ਆ, ਤਪੀਏ ਕਿੱਥੋਂ ਆ, ਤਪੱਸੀਏ ਨਾ। ਮਹਾਰਾਜ ਕਹਿੰਦੇ ਕਿਸ ਹੀ ਮਾਨ ਕਿਸੇ ਅਪਮਾਨ, ਕਿਸੇ ਨੂੰ ਆਦਰ ਮਿਲ ਰਿਹਾ ਹੈ, ਉਹ ਇਸ ਆਦਰ ਵਿੱਚ ਹੰਕਾਰੀ ਹੈ, ਕਿਸੇ ਦੀ ਨਿਰਾਦਰੀ ਹੋ ਰਹੀ ਹੈ, ਜਿਸ ਕਰਕੇ ਉਹ ਆਪਣੀ ਮਨੁੱਖਤਾ ਦਾ ਕੌਡੀ ਮੁੱਲ ਨਹੀਂ ਸਮਝਦਾ। ਜਿਹਦੀ ਨਿਰਾਦਰੀ ਹੋਵੇ ਉਹ ਤਾਂ ਇਹੀ ਕਹਿੰਦਾ ਕਾਹਦੀ ਜ਼ਿੰਦਗੀ ਆ, ਐਵੇਂ ਰੁਲ ਖੁਲ ਕੇ ਮਰਨਾ, ਆਪਾਂ ਤਾਂ ਰੁਲ ਖੁਲ ਕੇ ਜ਼ਿੰਦਗੀ ਜੀ ਰਹੇ ਹਾਂ, ਕਹਿ ਦਿੰਦਾ ਬੰਦਾ। ਪਰ ਮਹਾਰਾਜ ਕਹਿੰਦੇ ਹੈ ਤੇਰੇ ਨਾਲੋਂ ਟੁੱਟੇ ਹੀ, ਮੁੱਢ ਦੀ ਗੱਲ ਇਹੀ ਆ ਅਸਲ ਵਿੱਚ। ਅਗਲੇ ਮਹਾਰਾਜ ਬੰਦ 'ਚ ਦੱਸਦੇ ਨੇ, ਢਾਹੇ ਉਸਾਰੇ ਧਰੇ ਧਿਆਨ, ਤੁਝ ਤੇ ਵੱਡਾ ਨਾਹੀ ਕੋਏ। ਇਹ ਅਗਲਾ ਬੰਦ ਚਲਿਆ ਗਿਆ ਜੀ, ਇਹ ਪਿੱਛੇ ਵਾਲਾ ਬੰਦ ਆ ਜਿਹੜਾ ਢਾਹੇ ਉਸਾਰੇ ਧਰੇ ਧਿਆਨ। ਕੋਈ ਮਨੁੱਖ ਮਨ ਦੇ ਲੱਡੂ ਭੋਰ ਰਿਹਾ ਹੈ, ਆਪਣੇ ਮਨ ਵਿੱਚ ਹੀ ਕਈ ਸਲਾਹਾਂ ਬਣਾਉਂਦਾ ਹੈ ਤੇ ਢਾਂਦਾ ਹੈ।
ਤੁਝ ਤੇ ਵੱਡਾ ਨਾਹੀ ਕੋਏ। ਅਗਲੇ ਬੰਦ 'ਚ ਮਹਾਰਾਜ ਨੇ ਦੱਸਿਆ, ਬਸ ਇਹੀ ਸੋਚਾਂ ਸੋਚਦਾ ਰਹਿੰਦਾ ਹੈ, ਪਰ ਹੇ ਪ੍ਰਭੂ, ਤੈਥੋਂ ਕੋਈ ਵੱਡਾ ਨਹੀਂ ਹੈ, ਤੈਥੋਂ ਕੋਈ ਵੱਡਾ ਨਹੀਂ। ਜਿਸ ਨੂੰ ਵਡਿਆਈ ਮਿਲਦੀ ਹੈ, ਤੈਥੋਂ ਹੀ ਮਿਲਦੀ ਹੈ। ਕਿਸ ਬਖਾਲੀ ਚੰਗਾ ਹੋਏ। ਮਹਾਰਾਜ ਕਹਿੰਦੇ, ਸਮਝਾਉਣਾ ਕਰਦੇ ਨੇ ਗੁਰੂ ਜੀ, ਮੈਂ ਕੋਈ ਅਜਿਹਾ ਆਦਮੀ ਨਹੀਂ ਵਿਖਾ ਸਕਦਾ ਜੋ ਆਪਣੇ ਆਪ ਤੋਂ ਹੀ ਚੰਗਾ ਬਣ ਗਿਆ ਹੋਵੇ। ਮੈਂ ਤਾਂ ਨਾਮ ਤੇਰਾ ਆਧਾਰ, ਤੂੰ ਦਾਤਾ ਕਰਨਹਾਰ ਕਰਤਾਰ। ਮਹਾਰਾਜ ਸਮਝਾਉਣਾ ਕਰਦੇ ਨੇ, ਮੇਰੇ ਲਈ ਸਿਰਫ ਤੇਰਾ ਨਾਮ ਹੀ ਆਸਰਾ ਹੈ, ਕਿਉਂਕਿ ਤੂੰ ਹੀ ਸਭ ਦਾਤਾਂ ਦੇਣ ਵਾਲਾ ਹੈ, ਤੂੰ ਸਭ ਕੁਝ ਕਰਨ ਦੇ ਸਮਰੱਥ ਹੈ, ਤੂੰ ਸਾਰੀ ਸ੍ਰਿਸ਼ਟੀ ਦੇ ਪੈਦਾ ਕਰਨ ਵਾਲਾ ਹੈ। ਰਹਾਉ। ਵਾਟ ਨ ਪਾਵੋ ਬੀਂਗਾ ਜਾਉ, ਦਰਗਾਹ ਬੈਸਣ ਨਾਹੀ ਥਾਉ। ਮਹਾਰਾਜ ਕਹਿੰਦੇ, ਹੇ ਪ੍ਰਭੂ, ਤੇਰੀ ਓਟ ਤੋਂ ਬਿਨਾਂ ਮੈਂ ਜੀਵਨ ਦਾ ਸਹੀ ਰਸਤਾ ਨਹੀਂ ਲੱਭ ਸਕਦਾ, ਕੁਰਾਹੇ ਹੀ ਜਾਂਦਾ ਹਾਂ। ਤੇਰੀ ਹਜ਼ੂਰੀ ਵਿੱਚ ਵੀ ਮੈਂ ਥਾਂ ਨਹੀਂ ਮਿਲ ਸਕਦੀ, ਮੈਨੂੰ ਥਾਂ ਨਹੀਂ ਮਿਲ ਸਕਦੀ। ਦਰਗਾਹ ਬੈਸਣ ਨਾਹੀ ਥਾਉ ਦਾ ਭਾਵ ਦੱਸਿਆ ਇੱਥੇ ਵੀ ਤੇਰੀ ਹਜ਼ੂਰੀ ਵਿੱਚ ਵੀ ਮੈਨੂੰ ਥਾਂ ਨਹੀਂ ਮਿਲ ਸਕਦੀ। ਮਨ ਕਾ ਅੰਧਲਾ ਮਾਇਆ ਕਾ ਬੰਧ, ਖੀਨ ਖਰਾਬ ਹੋਏ ਹੋਵੇ ਨਿਤ ਕੰਧ। ਜਦ ਤੱਕ ਮੈਨੂੰ ਤੇਰੇ ਪਾਸੋਂ ਗਿਆਨ ਚਾਨਣ ਦਾ ਚਾਨਣ ਨਾ ਮਿਲੇ, ਮੈਂ ਮਾਇਆ ਦੇ ਮੋਹ ਵਿੱਚ ਬੱਝਾ ਰਹਿੰਦਾ ਹਾਂ, ਮਨ ਦਾ ਅੰਨ੍ਹਾ ਹੀ ਰਹਿੰਦਾ ਹਾਂ। ਖੀਨ ਖਰਾਬ ਹੋਵੇ ਨਿਤ ਕੰਧ ਦਾ ਭਾਵ ਹੈ, ਮੇਰਾ ਸਰੀਰ ਵਿਕਾਰਾਂ ਵਿੱਚ ਸਦਾ ਖਚਤ ਤੇ ਖੁਆਰ ਹੁੰਦਾ ਹੈ। ਖਾਣ ਜੀਵਨ ਕੀ ਬਹੁਤੀ ਆਸ, ਲੇਖੈ ਤੇਰੇ ਸਾਸ ਗਿਰਾਸ। ਮੈਂ ਸਦਾ ਹੋਰ ਹੋਰ ਖਾਣ ਤੇ ਜਿਉਣ ਦੀਆਂ ਆਸਾਂ ਬਣਾਉਂਦਾ ਹਾਂ। ਇਵੇਂ ਹੀ ਹੈ ਨਾ, ਮਨੁੱਖ ਸਾਰਾ ਦਿਨ ਇਹੀ ਆਸਾਂ ਬਣਾਈ ਰੱਖਦਾ ਵੀ ਸੁਬਾਹ ਕੀ ਖਾਣਾ ਹੁਣ, ਦੁਪਹਿਰ ਨੂੰ ਕੀ ਖਾਣਾ, ਸ਼ਾਮ ਨੂੰ ਕੀ ਖਾਣਾ, ਇਹ ਆਸ ਬਣਾਈ ਰੱਖਦਾ। ਤੇ ਲੇਖੇ ਤੇਰੇ ਸਾਸ ਗਰਾਸ। ਮਹਾਰਾਜ ਕਹਿੰਦੇ ਖਾਣ ਪੀਣ ਦੀਆਂ ਹੀ ਆਸਾਂ ਬਣਾਉਂਦਾ ਰਹਿੰਦਾ, ਤੇ ਹੇ ਪ੍ਰਭੂ ਮੈਨੂੰ ਇਹ ਚੇਤਾ ਹੀ ਨਹੀਂ ਰਹਿੰਦਾ ਕਿ ਮੇਰਾ ਇੱਕ ਇੱਕ ਸਾਹ ਤੇ ਇੱਕ ਇੱਕ ਗਰਾਈ ਤੇਰੇ ਹਿਸਾਬ ਵਿੱਚ ਹੈ, ਤੇਰੀ ਮਿਹਰ ਨਾਲ ਹੀ ਮਿਲ ਰਿਹਾ ਹੈ। ਜਿਹੜੇ ਸਾਹ ਲੈ ਰਹੇ ਆ, ਖਾਣ ਪੀਣ ਆ, ਮਿਲ ਪ੍ਰਭੂ ਪਰਮਾਤਮਾ ਦੀ ਕਿਰਪਾ ਨਾਲ ਰਿਹਾ ਹੈ। ਪਰ ਮਨੁੱਖ ਆਪਦੇ ਹੀ ਸੋਚਾਂ ਸੋਚਦਾ ਰਹਿੰਦਾ। ਆਪਾਂ ਆਮ ਜਿਹੀ ਗੱਲ ਹੀ ਕਹਿ ਦਿੰਦੇ ਹਾਂ, ਸਵੇਰ ਨੂੰ ਕੀ ਬਣਾਉਣਾ, ਸ਼ਾਮ ਕੀ। ਜੇ ਸਵੇਰੇ ਛਕ ਲਈ, ਹਜੇ ਥਾਲੀ 'ਚ ਹੀ ਹੁੰਦਾ ਪ੍ਰਸ਼ਾਦਾ, ਸ਼ਾਮ ਨੂੰ ਕੀ ਬਣਾਉਣਾ? ਉਹ ਕਮਲਿਆ, ਤੂੰ ਪਹਿਲਾਂ ਹੁਣ ਆਹ ਜਿਹੜਾ ਛਕ ਰਿਹਾ ਇਹਦੇ ਨਾਲ ਤਾਂ ਢਿੱਡ ਭਰ ਲਾ, ਜਦੋਂ ਸ਼ਾਮ ਆਊ ਉਦੋਂ ਦੇਖੀ ਜਾਊ। ਇਹ ਜਾਣੀ ਕਿ ਮਤਲਬ ਕਹਿਣ ਦਾ ਭਾਵ ਆ ਵੀ ਇਹ ਮਹਾਰਾਜ ਨੇ ਇੱਥੇ ਵੀ ਪੰਕਤੀ 'ਚ ਇੱਥੇ ਦੱਸਿਆ ਵੀ ਖਾਣ ਦੀ ਪੀਣ ਦੀਆਂ ਵਿਉਂਤਾਂ ਬਣਾਉਂਦਾ ਰਹਿੰਦਾ, ਸੁਬਾਹ ਕੀ ਖਾਣਾ, ਸ਼ਾਮ ਨੂੰ ਕੀ ਖਾਣਾ। ਉਹ ਪ੍ਰਭੂ ਪਰਮਾਤਮਾ ਦਾਤਾਂ ਪ੍ਰਭੂ ਪਰਮਾਤਮਾ ਹੀ ਦੇ ਰਿਹਾ, ਸਾਸ ਗਰਾਸ ਦੇ ਰਿਹਾ ਪ੍ਰਭੂ ਪਰਮਾਤਮਾ, ਉਹਨੂੰ ਚੇਤੇ ਨਹੀਂ ਕਰਦਾ। ਅੱਗੇ ਮਹਾਰਾਜ ਦੱਸਦੇ ਨੇ, ਅਹਨਿਸ ਅੰਧਲੇ ਦੀਪਕ ਦੇ ਭੌਜਲ ਡੂਬਤ ਚਿੰਤ ਕਰੇ। ਪ੍ਰਭੂ ਇੰਨਾ ਇੰਨਾ ਦਿਆਲ ਹੈ ਕਿ ਮੇਰੇ ਵਰਗੇ ਅੰਨ੍ਹੇ ਨੂੰ ਦਿਨ ਰਾਤ ਗਿਆਨ ਦਾ ਦੀਵਾ ਬਖਸ਼ਦਾ ਹੈ। ਸੰਸਾਰ ਸਮੁੰਦਰ ਵਿੱਚ ਡੁੱਬਦੇ ਦਾ ਫਿਕਰ ਰੱਖਦਾ ਹੈ, ਉਹ ਸਾਰਾ ਫਿਕਰ ਰੱਖਦਾ। ਗੁਰਬਾਣੀ 'ਚ ਇੱਕ ਪੰਕਤੀ ਹੋਰ ਵੀ ਆਉਂਦੀ ਉਹਦੇ, ਮਨ ਕਿਉਂ ਤੂੰ ਬੈਰਾਗ ਕਰੇਂਦਾ, ਤੁਧ ਰਾਖੇਗਾ ਸਿਰਜਣਹਾਰ। ਦੇਖੋ ਗੁਰੂ ਜੀ ਵਾਰ-ਵਾਰ ਸਮਝਾਉਂਦੇ ਨੇ, ਦਿਲਾਸੇ ਦਿੰਦੇ ਨੇ ਤੈਨੂੰ, ਫੇਰ ਵੀ ਨਹੀਂ ਤੂੰ ਮਨੁੱਖ ਸਮਝਦਾ, ਫੇਰ ਵੀ ਤੂੰ ਘਟਦਾ ਹੀ ਘਟਦਾ ਰਹਿਣਾ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਟੁੱਟਿਆ ਰਹਿਣਾ। ਜੇ ਦੂਜੀ ਪੰਕਤੀ ਆਪਾਂ ਦੇਖੀਏ, ਇੱਕ ਹੋਰ ਪੰਕਤੀ ਆਉਂਦੀ ਆ, ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੇੜੇ। ਆਪਦੇ ਪਰਿਵਾਰ ਨੂੰ ਤੂੰ ਪ੍ਰਭੂ ਪਰਮਾਤਮਾ ਦੇ ਬੇੜੇ ਵਿੱਚ ਚੜ੍ਹਾ ਲਾ, ਬੇਚਿੰਤ ਹੋ ਜਾ, ਭਰੋਸਾ ਕਰ ਗੁਰੂ ਤੇ। ਜਿੰਨਾ ਚਿਰ ਗੁਰੂ ਤੇ ਭਰੋਸਾ ਨਹੀਂ ਹੁੰਦਾ, ਓਨਾ ਚਿਰ ਚਿੰਤਾਵਾਂ ਨਹੀਂ ਦੂਰ ਹੁੰਦੀਆਂ। ਗੁਰੂ ਤੇ ਭਰੋਸਾ ਕਰ ਲਾ, ਕਾਰਜ ਤੇਰੇ ਹੋਈ ਜਾਣਗੇ। ਤੇ ਪ੍ਰਭੂ ਪਰਮਾਤਮਾ ਦੇ ਲੇਖੇ ਵਿੱਚ ਜੀਵਨ ਲੱਗਣਾ, ਗੁਰੂ ਦੇ ਸਿਧਾਂਤ ਤੇ ਚੱਲ ਕੇ ਤੇ ਪ੍ਰਭੂ ਪਰਮਾਤਮਾ ਦਾ ਨਾਮ ਜਪ ਕੇ। ਇਹ ਕੰਮ ਕਰਨਾ ਸ਼ੁਰੂ ਕਰ ਮਨੁੱਖ, ਨਾਮ ਜਪ ਤੇ ਗੁਰੂ ਦੇ ਸਿਧਾਂਤ ਤੇ ਚੱਲ। ਫੇਰ ਮਹਾਰਾਜ ਕਹਿੰਦੇ ਨੇ, ਭੌਜਲ ਬੂੜਤ ਚਿੰਤ ਕਰੇ, ਸੰਸਾਰ ਸਮੁੰਦਰ ਵਿੱਚ ਡੁੱਬਦੇ ਦਾ ਫਿਕਰ ਰੱਖਦਾ ਹੈ ਪ੍ਰਮਾਤਮਾ। ਤੂੰ ਨਾ ਐਵੇਂ ਫਿਕਰਾਂ 'ਚ ਡੁੱਬ ਰਿਹਾ, ਤੂੰ ਪ੍ਰਭੂ ਪਰਮਾਤਮਾ ਦੇ ਚਿੰਤਨ ਵਿੱਚ ਆਪਣੇ ਮਨ ਨੂੰ ਟਿਕਾ ਲਾ। ਕਹੇ ਸੁਣੇ ਜੋ ਮਾਨੇ ਨਾਉ, ਮਹਾਰਾਜ ਕਹਿੰਦੇ ਸੰਸਾਰ ਸਮੁੰਦਰ ਵਿੱਚ ਡੁੱਬਦੇ ਦਾ ਫਿਕਰ ਰੱਖਦਾ ਹੈ। ਰੱਖਦਾ ਕਿਹਦਾ ਹੈ? ਜੋ ਪ੍ਰਭੂ ਦਾ ਨਾਮ ਜਪਦੇ ਹਨ, ਸੁਣਦੇ ਹਨ, ਉਸ ਵਿੱਚ ਸਰਧਾ ਰੱਖਦੇ ਹਨ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਹੋ ਜਾਏਗਾ, ਸਰਧਾ ਰੱਖਦਾ ਹੋਵੇ ਮਨੁੱਖ। ਹਉ ਬਲਿਹਾਰੇ ਤਾਂ ਕੇ ਜਾਊਂ। ਮਹਾਰਾਜ ਕਹਿੰਦੇ ਮੈਂ ਉਹਨਾਂ ਬੰਦਿਆਂ ਤੋਂ ਸਦਕੇ ਜਾਂਦਾ ਹਾਂ। ਤੇ ਆਖਰੀ ਪੰਕਤੀ 'ਚ ਕਹਿੰਦੇ ਮਹਾਰਾਜ, ਨਾਨਕ ਏਕ ਕਹੇ ਅਰਦਾਸ, ਜੀਉ ਪਿੰਡ ਸਭ ਤੇਰੇ ਪਾਸ। ਹੇ ਪ੍ਰਭੂ, ਨਾਨਕ ਤੇਰੇ ਦਰ ਤੇ ਇਹ ਅਰਦਾਸ ਕਰਦਾ ਹੈ ਕਿ ਸਾਡੀ ਜਿੰਦ ਤੇ ਸਾਡਾ ਸਰੀਰ ਸਭ ਕੁਝ ਤੇਰਾ ਹੀ, ਤੇਰੇ ਹੀ ਆਸਰੇ ਹੈ। ਅੱਗੇ ਮਹਾਰਾਜ ਦੱਸਦੇ ਨੇ, ਜਾਂ ਤੂੰ ਦੇਹ ਜਪੀ ਤੇਰਾ ਨਾਉ, ਦਰਗਾਹ ਬੈਸਣ ਹੋਵੇ ਥਾਉ। ਮਹਾਰਾਜ ਕਹਿੰਦੇ ਹੇ ਪ੍ਰਭੂ, ਜਦੋਂ ਤੂੰ ਆਪਣੇ ਨਾਮ ਦੀ ਦਾਤ ਮੈਨੂੰ ਦਿੰਦਾ ਹੈ ਤਦੋਂ ਹੀ ਮੈਂ ਤੇਰਾ ਨਾਮ ਜਪ ਸਕਦਾ ਹਾਂ। ਤੇ ਜਦੋਂ ਤੇਰੀ ਕਿਰਪਾ ਨਾਲ ਮੈਂ ਨਾਮ ਜਪਿਆ ਤਾਂ ਫਿਰ ਦਰਗਾਹ ਬੈਸਣ ਹੋਵੇ ਥਾਉ, ਤੇ ਤੇਰੀ ਹਜ਼ੂਰੀ ਵਿੱਚ ਮੈਨੂੰ ਬੈਠਣ ਲਈ ਥਾਂ ਮਿਲ ਜਾਂਦੀ ਹੈ, ਮਿਲ ਸਕਦੀ ਹੈ। ਜਾਂ ਤੁਧ ਭਾਵੇ ਤਾਂ ਦੁਰਮਤ ਜਾਏ, ਗਿਆਨ ਰਤਨ ਮਨ ਵਸੇ ਆਏ। ਜਦੋਂ ਤੇਰੀ ਰਜ਼ਾ ਹੋਵੇ ਤਦੋਂ ਹੀ ਮੇਰੀ ਭੈੜੀ ਮੱਤ ਦੂਰ ਹੋ ਸਕਦੀ ਹੈ। ਗਿਆਨ ਰਤਨ ਮਨ ਵਸੇ ਆਏ, ਤੇ ਤੇਰਾ ਬਖਸ਼ਿਆ ਸ੍ਰੇਸ਼ਟ ਗਿਆਨ ਮੇਰੇ ਮਨ ਵਿੱਚ ਆ ਕੇ ਵਸ ਸਕਦਾ ਹੈ। ਨਦਰ ਕਰੇ ਤਾਂ ਸਤਿਗੁਰ ਮਿਲੇ, ਪ੍ਰਣਵਤ ਨਾਨਕ ਭਵ ਜਲ ਤਰੇ। ਮਹਾਰਾਜ ਕਹਿੰਦੇ ਜਿਸ ਮਨੁੱਖ ਤੇ ਪ੍ਰਭੂ ਮਿਹਰ ਦੀ ਨਜ਼ਰ ਕਰਦਾ ਹੈ ਉਸ ਨੂੰ ਗੁਰੂ ਮਿਲਦਾ ਹੈ। ਤੇ ਜਦੋਂ ਗੁਰੂ ਮਿਲ ਗਿਆ ਫਿਰ ਪ੍ਰਣਵਤ ਨਾਨਕ ਭਵ ਜਲ ਤਰੇ। ਫਿਰ ਮਹਾਰਾਜ ਕਹਿੰਦੇ ਗੁਰੂ ਜੀ ਬੇਨਤੀ ਕਰਦੇ ਨੇ ਵੀ ਫਿਰ ਉਹ ਭਵਜਲ ਸੰਸਾਰ ਸਾਗਰ ਤੋਂ ਤਰ ਜਾਂਦਾ ਹੈ। ਪ੍ਰਣਵਤ ਨਾਨਕ ਬੇਨਤੀ ਕਰਦਾ ਹੈ। ਇਸ ਸ਼ਬਦ ਦਾ ਭਾਵ ਆਪਾਂ ਸੁਣਦੇ ਹਾਂ ਹੁਣ, ਨੋਟ ਕੀਤਾ ਜਿਹੜਾ ਇਸ ਸ਼ਬਦ ਦਾ ਸਿਰਲੇਖ ਵੇਖੋ। ਲਫ਼ਜ਼ ਤੁਕਾਂ ਦੱਸਦਾ ਹੈ ਕਿ ਸ਼ਬਦ ਦੇ ਹਰੇਕ ਬੰਦ ਦੀਆਂ ਤਿੰਨ ਤਿੰਨ ਤੁਕਾਂ ਹਨ, ਸਾਰੀਆਂ ਤੁਕਾਂ ਛੋਟੀਆਂ ਹਨ ਤੇ ਚੌਪਈ ਦੇ ਮੇਲ ਦੀਆਂ ਦੋ ਦੋ ਨੂੰ ਰਲਾ ਕੇ ਇੱਕ ਤੁਕ ਗਿਣੀ ਹੈ। ਚਲੋ ਮਹਾਰਾਜ ਕਹਿੰਦੇ ਨਾਨਕ ਬੇਨਤੀ ਕਰਦਾ ਹੈ ਕਿ ਤੇ ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ ਮਨੁੱਖ। ਆਸਾ ਮਹੱਲਾ ਪਹਿਲਾ ਪੰਚ ਪਦੇ। ਹੁਣ ਆਪਾਂ ਪੜ੍ਹਾਂਗੇ ਅੱਗੇ, ਕੱਲ੍ਹ ਨੂੰ ਸ਼ਬਦ ਵਿਚਾਰ ਕਰਾਂਗੇ ਆਪਾਂ, ਹੁਣ ਗਾਇਨ ਕਰ ਲੈਂਦੇ ਹਾਂ। ਸ਼ਬਦ ਦੇ ਭਾਵ ਨੂੰ ਕੱਲ੍ਹ ਨੂੰ ਪੜ੍ਹਾਂਗੇ, ਹੁਣ ਟਾਈਮ ਹੋ ਚੱਲਿਆ। ਮਹਾਰਾਜ ਕਹਿੰਦੇ ਨਾ, ਦੁੱਧ ਬਿਨ ਧੇਨ ਪੰਖ ਬਿਨ ਪੰਖੀ, ਜਲ ਬਿਨ ਉਤਭੁਜ ਕਾਮ ਨਾਹੀ। ਕਿਆ ਸੁਲਤਾਨ ਸਲਾਮ ਬਿਹੂਣਾ, ਅੰਧੀ ਕੋਠੀ ਤੇਰਾ ਨਾਮ ਨਾਹੀ। ਕੀ ਵਿਸਰੇ ਦੁਖ ਬਹੁਤਾ ਲਾਗੇ, ਦੁਖ ਲਾਗੇ ਤੂੰ ਵਿਸਰ ਨਾਹੀ। ਅੱਖੀ ਅੱਖੀ ਅੰਧ ਜੀਭ ਰਸ ਨਾਹੀ, ਕੰਨੀ ਪਵਨ ਨਾ ਵਾਜੇ। ਚਰਨੀ ਚੱਲੇ ਪੂਜਤਾ ਆਗੇ, ਬਿਨ ਸੇਵਾ ਫਲ ਲਾਗੇ। ਚਰਨੀ ਚੱਲੇ ਪਜੂਤਾ ਆਗੇ, ਬਿਨ ਸੇਵਾ ਫਲ ਲਾਗੇ। ਅੱਖਰ ਬਿਰਖ ਬਾਂਗ ਭੋਏ ਚੌਖੀ, ਸਿੰਚਿਤ ਭਉ ਕਰੇਈ। ਸਭਨਾ ਫਲ ਲਾਗੈ ਨਾਮ ਏਕੋ, ਬਿਨ ਕਰਮਾ ਕੈਸੇ ਲੇਈ। ਜੇਤੇ ਜੀ ਤੇਤੇ ਸਭ ਤੇਰੇ, ਬਿਨ ਸੇਵਾ ਫਲ ਕਿਸੈ ਨਾਹੀ। ਦੁਖ ਸੁਖ ਭਾਣਾ ਤੇਰਾ ਹੋਵੇ, ਬਿਨ ਨਾਵੇ ਜੀਉ ਰਹੇ ਨਾਹੀ। ਮਤ ਵਿੱਚ ਮਰਨ ਜੀਵਨ ਹੋਰ ਕੈਸਾ, ਜਾ ਜੀਵਾ ਤਾਂ ਜੁਗਤ ਨਾਹੀ। ਕਹੇ ਨਾਨਕ ਜੀਵਾਲੇ ਜੀਆ, ਜਿਹ ਭਾਵੇ ਤਹ ਰਾਖ ਤੂੰ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਕਰ ਆ ਮਾਲਕ ਆਪ ਜੀ ਦਾ ਕੋਟਾਨ ਕੋਟ ਧੰਨਵਾਦ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਕੋਇ ਨ ਜਾਣੇ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਣੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ।